ਜੀ ਆਇਆਂ ਨੂੰ। ਜਿਹੜੇ ਵੀ ਅਦਾਰੇ ਤੋਂ ਤੁਸੀਂ ਆਏ ਹੋ, ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ, ਜਿੱਥੋਂ ਵੀ ਆਏ ਹੋ, ਤੁਹਾਡਾ ਸਵਾਗਤ ਹੈ। ਇਸ ਠੰਡੇ ਦਿਨ ਦੇ ਵਿੱਚ ਨਿੱਘਾ ਸਵਾਗਤ ਤੁਹਾਡਾ ਸਭ ਦਾ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਾਸਤੇ ਤੁਹਾਨੂੰ ਖੇਚਲ ਤਾਂ ਦਿੱਤੀ ਹੈ, ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਚੰਡੀਗੜ੍ਹ ਆਏ ਔਰ ਇਹ ਕਹਿ ਕੇ ਚੰਡੀਗੜ੍ਹ ਉਹ ਆਏ ਕਿ ਜਿਹੜਾ ਚੰਡੀਗੜ੍ਹ ਦਾ ਮੀਡੀਆ ਹੈ, ਉਹ ਉਹਨਾਂ ਦੇ ਰਾਹੀਂ ਆਪਣੀ ਗੱਲ ਰੱਖਣੀ ਚਾਹੁੰਦੇ ਨੇ। ਜੋ ਜੋ ਉਹਨਾਂ ਨੇ ਗੱਲਾਂ ਕੀਤੀਆਂ, ਜਵਾਬ ਹਰੇਕ ਗੱਲ ਦਾ ਹੈਗਾ। ਜਿੰਨੇ ਕੁ ਪੇਪਰ ਉਹ ਤਾਂ ਵੈਸੇ ਪੇਪਰਾਂ 'ਚ ਬਹੁਤ ਉਲਝੇ ਹੋਏ ਸੀਗੇ, ਤਾਂ ਉਹਨਾਂ ਨਾਲੋਂ ਕਿਤੇ ਵੱਧ ਪੇਪਰ ਜਿਹੜੇ ਆ ਉਹ ਮੇਰੇ ਕੋਲੇ ਆ, ਕਿਉਂਕਿ ਇਹ ਪ੍ਰੈਸ ਕਾਨਫਰੰਸ ਜਿਹੜੀ ਅੱਜ ਦੀ ਆ, ਇਹ ਉਹਨਾਂ ਦੇ ਬਹੁਤੇ ਕੱਲ ਵਾਲੇ ਜਿਹੜੇ ਸਵਾਲ ਸੀ ਉਹਨਾਂ ਦੇ ਜਵਾਬ ਦੇਣ ਦੇ ਉੱਤੇ ਹੀ ਆ, ਜਿਹੜੇ ਉਹਨਾਂ ਨੇ ਕੁਝ ਰੇਜ਼ ਕੀਤੇ ਨੇ। ਬਾਕੀ ਅੱਗੇ ਫਰਦਰ ਜਿਸ ਤਰੀਕੇ ਨਾਲ ਉਹ ਚਾਹਣਗੇ ਉਹਨਾਂ ਦੇ ਜਵਾਬ ਦਿੰਦੇ ਰਹਾਂਗੇ। ਪਹਿਲੀ ਤਾਂ ਗੱਲ ਜਿਹੜੀ ਉਹ ਕਹਿੰਦੇ ਕਿ ਇਹ ਸਰਕਾਰੀ ਦਖਲ ਮੈਂ ਨਹੀਂ ਹੋਣ ਦਿੰਦਾ, ਚਾਹੇ ਕੁਝ ਵੀ ਹੋਵੇ। ਇਹ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਕੱਲ ਧਾਮੀ ਸਾਹਿਬ ਨੂੰ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਕੰਮ ਕਰਨ ਵਾਲੇ ਨੇ ਉਹਨਾਂ ਦੇ ਵੱਲੋਂ ਜਿਹੜਾ ਉਹ ਦਿੱਤਾ ਗਿਆ, ਜਿਹੜਾ ਚੰਡੀਗੜ੍ਹ ਆਫਿਸ ਹੈ ਉਹਨਾਂ ਦਾ। ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕ ਸਿਆਸੀ ਪਾਰਟੀ ਹੈ ਔਰ ਸਿਆਸੀ ਪਾਰਟੀ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਾਸਤੇ ਜਿਹੜਾ ਜੀ ਉਹ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ। ਜੇ ਇੱਕ ਸਿਆਸੀ ਪਾਰਟੀ ਦੇ ਉਹ ਬੁਲਾਰੇ ਦੇ ਤੌਰ ਦੇ ਉੱਤੇ ਉਹ ਕਹਿੰਦੇ ਕਿ ਮੇਰੇ ਉੱਤੇ ਇਹ ਦੋਸ਼ ਲੱਗਦਾ ਜੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਿਆਸੀ ਬੁਲਾਰੇ ਵਜੋਂ ਪੇਸ਼ ਹੁੰਦਾ, ਮੇਰਾ ਖਿਆਲ ਇਹ ਤਾਂ ਕਲੀਅਰ ਹੀ ਆ, ਉਹ ਤਾਂ ਆਪ ਵੀ ਮੰਨ ਗਏ ਉਂਝ ਕਿ ਮੈਨੂੰ ਮਾਣ ਹੈ ਸਿਪਾਹੀ ਹੋਣ ਤੇ। ਚੰਗਾ ਹੁੰਦਾ ਉਹ ਸਿਪਾਹੀ ਗੁਰੂ ਸਾਹਿਬ ਦੇ ਹੁੰਦੇ। ਜਿੱਥੋਂ ਤੱਕ ਗੱਲ ਉਹ ਇਹ ਕਹਿ ਰਹੇ ਆ ਕਿ FIR ਜਿਹੜੀਆਂ ਕਿ ਅਸੀਂ ਨਹੀਂ ਮੰਨਦੇ ਉਹਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੀ ਅਕਾਲ ਤਖਤ ਸਾਹਿਬ, ਉਹ ਕਹਿੰਦੇ ਉਹ ਮੁਕੰਮਲ ਰੂਪ ਦੇ ਵਿੱਚ ਹੈਗੇ ਨੇ ਕਿ ਹਰ ਚੀਜ਼ ਦਾ ਹੱਲ ਜਿਹੜਾ ਉਹ ਕਰ ਸਕਦੇ ਨੇ। ਮੇਰੇ ਕੋਲੇ ਬਹੁਤ ਵੱਡੀ ਗਿਣਤੀ ਆ ਉਹਨਾਂ FIRs ਦੀ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਉਹ ਕਰਵਾਈਆਂ। ਇਹਦਾ ਮਤਲਬ ਇਹ ਕਿ ਉਹ ਕਰਵਾਉਂਦੇ ਰਹੇ ਨੇ ਜਦੋਂ ਜ਼ਰੂਰਤ ਹੈ। ਜਿਸ ਐਕਟ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਹੈ 1925, ਉਹ ਵੀ ਇੱਕ ਧਾਰਾ ਹੈ ਕਾਨੂੰਨ ਦੀ, ਉਹਦੇ ਤਹਿਤ ਉਹ ਬਣੀ ਹੋਈ ਹੈ।
ਕੁਝ ਗੱਲਾਂ ਮੈਂ ਉਹਦੇ ਨਾਲ ਸੰਬੰਧਿਤ ਅੱਗੇ ਚੱਲ ਕੇ ਜਿਹੜੀਆਂ ਉਹ ਕਰਦਾ। ਬਾਕੀ FIRs ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਹੈਗੀਆਂ ਸਾਰੀਆਂ, ਪਰ ਇੱਕ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ। ਦਿਲਮੇਘ ਸਿੰਘ ਹੋਰਾਂ ਨੇ ਇੱਕ ਪਰਚਾ ਦਰਜ ਕਰਵਾਇਆ ਸੀ। ਕਰਵਾਇਆ ਕਿਹਦੇ ਉੱਤੇ ਸੀ? ਟੇਕ ਸਿੰਘ ਧਨੌਲਾ ਹੋਰਾਂ ਦੇ ਉੱਤੇ, ਜਦੋਂ ਉਹਨਾਂ ਦੀ ਅਰੈਸਟ ਵਗੈਰਾ ਪਈ ਸੀ। ਟੇਕ ਸਿੰਘ ਧਨੌਲਾ ਜੀ ਅੱਜ ਕੱਲ ਜਥੇਦਾਰ ਨਿਯੁਕਤ ਕੀਤੇ ਹੋਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਰਹੇ ਦਿਲਮੇਘ ਸਿੰਘ ਹੋਰਾਂ ਨੇ ਉਹਨਾਂ ਦੇ ਉੱਤੇ 420 ਵਗੈਰਾ ਦਾ ਜਿਹੜਾ ਉਹ ਪਰਚਾ ਦਰਜ ਕਰਾਇਆ ਸੀ ਤੇ ਇਹਦੇ ਵਿੱਚ ਉਹਨਾਂ ਦੀ ਅਰੈਸਟ ਵਗੈਰਾ ਵੀ ਜਿਹੜੀ ਉਹ ਹੋਈ ਸੀ। ਬਾਕੀ ਧਾਮੀ ਸਾਹਿਬ ਤਾਂ ਇਹ ਕਹਿੰਦੇ ਕਿ ਸਾਨੂੰ ਜ਼ਰੂਰਤ ਨਹੀਂ ਹੈ ਪੁਲਿਸ ਤੱਕ ਜਿਹੜਾ ਉਹ ਪਹੁੰਚ ਕਰਨ ਦੀ, ਜਾਂ ਪੁਲਿਸ FIR ਦਰਜ ਕਿਉਂ ਕਰੇ। ਕੱਲ ਸਤਿਕਾਰਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗੜਗੱਜ ਸਾਹਿਬ ਦਾ ਬਿਆਨ ਆਇਆ ਕਿ ਸਰਕਾਰ ਬੇਅਦਬੀਆਂ ਦੇ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣਾਵੇ। ਅੱਜ ਤੁਸੀਂ ਸਾਰਿਆਂ ਨੇ ਉਹ ਬਿਆਨ ਛਪਿਆ ਹੋਇਆ ਦੇਖਿਆ ਹੋਣਾ। ਉਸ ਮਾਮਲੇ ਦੇ ਵਿੱਚ ਕਿਉਂਕਿ ਵਿਧਾਨ ਸਭਾ ਦੇ ਵਿੱਚ ਪਹਿਲਾਂ ਹੀ ਇਹ ਮਤਾ ਆ ਚੁੱਕਿਆ ਔਰ ਵਿਧਾਨ ਸਭਾ ਨੇ ਇੱਕ ਕਮੇਟੀ ਬਣਾਈ ਹੈ, ਵੱਖ-ਵੱਖ ਸਾਡੇ ਵਿਧਾਨ ਸਭਾ ਦੇ ਜਿਹੜੇ ਮੈਂਬਰ ਸਹਿਬਾਨ ਨੇ, MLA ਸਾਹਿਬ ਨੇ, ਉਹਨਾਂ ਦੇ ਉੱਤੇ ਆਧਾਰਿਤ, ਤੇ ਉਹਨੇ ਹੁਣ ਤੱਕ ਕਈ ਮੀਟਿੰਗਸ ਕੀਤੀਆਂ ਨੇ ਵੱਖ-ਵੱਖ ਧਰਮਾਂ ਦੇ ਨੁਮਾਇੰਦਿਆਂ ਦੇ ਨਾਲ, ਤਾਂ ਕਿ ਸਾਰੀ ਜਿਹੜੀ ਇਨਪੁਟ ਇਕੱਠੀ ਕਰਕੇ ਸਟੇਟ ਦਾ ਇੱਕ ਕਾਨੂੰਨ ਜਿਹੜਾ ਬਣੇ ਬੇਅਦਬੀਆਂ ਨੂੰ ਲੈ ਕੇ, ਤਾਂ ਕਿ ਕੋਈ ਬੇਅਦਬੀ ਕਰਨ ਦੀ ਜੁਰਤ ਨਾ ਕਰ ਸਕੇ। ਇਹ ਜਥੇਦਾਰ ਸਾਹਿਬ ਦੀ ਕੱਲ ਦੀ ਮੰਗ ਸੀ, ਤੋਂ ਅਸੀਂ ਉਹਨੂੰ ਜਿਹੜਾ ਜੀ ਸਿਰ ਮੱਥੇ ਮੰਨਿਆ, ਕਿਉਂਕਿ ਉਹ ਪਹਿਲਾਂ ਤੋਂ ਹੀ ਪ੍ਰੋਸੈਸ ਚੱਲ ਰਿਹਾ। ਆਉਣ ਵਾਲੇ ਦਿਨਾਂ ਦੇ ਦੌਰਾਨ ਜਦੋਂ ਇਹ ਕਮੇਟੀ ਜਿਹੜੀ ਦੇ ਦਿੰਦੀ ਹੈ ਰਿਪੋਰਟ, ਤਾਂ ਇਹ ਕਾਨੂੰਨ ਦੀ ਸ਼ਕਲ ਅਖਤਿਆਰ ਕਰੂਗਾ, ਸਟੇਟ ਦਾ ਜਿਹੜਾ ਜੀ ਉਹ ਕਾਨੂੰਨ ਹੋਊਗਾ। ਔਰ ਇਹਦੇ ਵਿੱਚ ਕੋਸ਼ਿਸ਼ ਇਹ ਕਮੇਟੀ ਪੂਰੀ ਕਰ ਰਹੀ ਹੈ ਕਿ ਸਖਤ ਤੋਂ ਸਖਤ ਸਜ਼ਾ ਦਾ ਜਿਹੜਾ ਜੀ ਉਹ ਪ੍ਰਾਵਧਾਨ ਇਹਦੇ ਵਿੱਚ ਕੀਤਾ ਜਾਵੇ, ਜਿਹੜਾ ਕਿਸੇ ਵੀ ਧਰਮ ਦੇ ਕਿਸੇ ਵੀ ਗ੍ਰੰਥ ਦੇ ਨਾਲ ਕੋਈ ਵਿਅਕਤੀ ਬੇਅਦਬੀ ਕਰਦਾ। ਜਿਹੜੇ ਗੱਲ ਕਰ ਰਹੇ ਸੀ ਧਾਮੀ ਸਾਹਿਬ, ਜਿਸ ਐਕਟ ਦੇ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਈ ਆ, ਕਿਉਂਕਿ ਇਹ ਅੰਗਰੇਜ਼ਾਂ ਦੇ ਵੇਲੇ ਦਾ ਕਾਨੂੰਨ ਹੈ, ਉਹਦੇ ਤਹਿਤ ਅੱਜ ਵੀ ਜਦੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੰਮ੍ਰਿਤਸਰ ਦੇ ਵਿੱਚ ਜਦੋਂ ਸੱਦਦੇ ਨੇ ਇਕੱਠ, ਉਹਦੇ ਵਾਸਤੇ ਉੱਥੋਂ ਦੇ ਡਿਪਟੀ ਕਮਿਸ਼ਨਰ ਤੋਂ ਪ੍ਰਵਾਨਗੀ ਲੈਣੀ ਹੁੰਦੀ ਹੈ 1925 ਦੇ ਐਕਟ ਦੇ ਅਨੁਸਾਰ। ਭਾਵ ਕਿ ਉਹਦੇ ਤਹਿਤ ਹੀ ਇਹ ਸਾਰਾ ਕੁਝ ਜਿਹੜਾ ਜੀ ਉਹ ਆਉਂਦਾ।
ਜਿਹੜੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਾਲਾਨਾ ਮੀਟਿੰਗ ਕਰਦੇ ਨੇ ਅੱਜ ਕੱਲ੍ਹ ਤਾਂ, ਕਿਉਂਕਿ ਹੁੰਦੀ ਇੱਕੋ ਆ, ਉਹ ਵੀ ਉਹ ਲਿਫਾਫੇ ਦੇ ਵਿੱਚੋਂ ਕੋਈ ਨਾ ਕੋਈ ਪ੍ਰਧਾਨ ਜਿਹੜਾ ਉਹ ਨਿਕਲਣਾ ਹੁੰਦਾ ਕਿ ਕਿਹਦਾ ਨਾਮ ਉਹ ਪਹਿਲਾਂ ਹੀ ਆ ਜਾਂਦਾ ਕਿ ਜਿਹੜਾ ਅਕਾਲੀ ਦਲ ਬਾਦਲ ਦੇ ਵੱਲੋਂ ਇਹਦਾ ਨਾਮ ਜਿਹੜਾ ਜੀ ਉਹ ਸਾਹਮਣੇ ਆਊਗਾ, ਕਿਉਂਕਿ ਚੋਣਾਂ ਹੀ ਨਹੀਂ ਜਿਹੜੀਆਂ ਉਹ ਹੋਈਆਂ। ਇੱਕ ਧਾਮੀ ਸਾਹਿਬ ਨੇ ਪੁਲਿਸ ਦੇ ਵੱਲ ਵੀ ਇਸ਼ਾਰਾ ਕੀਤਾ ਕਿ ਉਹ ਪੁਲਿਸ, ਅਸੀਂ ਉਹਦੀਆਂ FIR ਦੇ ਬਾਰੇ ਦੇ ਵਿੱਚ ਹੁਣ ਗੱਲ ਕਰੀਏ ਜਿਹਦੇ ਉੱਤੇ ਮੁੰਡੇ ਮਾਰਨ ਦਾ ਇਲਜ਼ਾਮ ਲੱਗਦਾ ਹੈ। ਇਹ ਧਾਮੀ ਸਾਹਿਬ ਨੇ ਗੱਲ ਕੀਤੀ। ਫਾਈਲਾਂ ਤਾਂ ਪੜ੍ਹਨ ਨੂੰ ਬਹੁਤ ਨੇ, ਕਿਉਂਕਿ ਮੈਂ 2 ਦਹਾਕਿਆਂ ਦੇ ਕਰੀਬ ਪੱਤਰਕਾਰੀ ਕੀਤੀ ਆ, ਪੋਟਿਆਂ ਦੇ ਉੱਤੇ ਯਾਦ ਆ ਸਾਰਾ ਕੁਝ। 1996 ਦੀਆਂ ਜੇ ਤੁਸੀਂ ਪ੍ਰੈਸ ਕਾਨਫਰੰਸਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਕੱਢ ਲਓ, ਪੜ੍ਹ ਲਓ ਬਿਆਨ, ਤਾਂ ਉਹਦੇ ਵਿੱਚ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਉਠਾਇਆ ਸੀ। ਇਹ ਕਿਹਾ ਸੀ ਕਿ ਅਸੀਂ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ। ਜਦੋਂ ਸਰਕਾਰ ਆ ਗਈ 97 ਦੇ ਵਿੱਚ, 2002 ਤੱਕ ਰਹੀ, ਫਿਰ 7 ਦੇ ਵਿੱਚ ਆ ਕੇ 17 ਤੱਕ ਰਹੀ। ਇਹਦੇ ਦੌਰਾਨ ਜਿਨ੍ਹਾਂ ਆਫੀਸਰਸ ਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਰਹੇ, ਉਹਨਾਂ ਆਫੀਸਰਸ ਨੂੰ ਤਰੱਕੀਆਂ ਕਿਹਨੇ ਦਿੱਤੀਆਂ? ਧਾਮੀ ਸਾਹਿਬ ਸ਼ਾਇਦ ਹੋ ਸਕਦਾ ਭੁੱਲ ਗਏ ਹੋਣ, ਕੰਮ ਜ਼ਿਆਦਾ ਨੇ, ਚੇਤਾ ਜਿਹੜਾ ਨਹੀਂ ਰਹਿੰਦਾ ਕਈ ਵਾਰੀ। ਸੁਮੇਧ ਸਿੰਘ ਸੈਣੀ ਨੂੰ ਉਸ ਦੇ ਅਹੁਦੇ ਤੱਕ ਕਿਹਨੇ ਲਿਆਂਦਾ, ਜਿਹਦੇ ਤੁਸੀਂ ਕਹਿੰਦੇ ਹੋ ਕਿ ਮੈਂ ਉਹਦਾ ਸਿਪਾਹੀ ਆ? ਆਲਮ ਸੈਨਾ ਬੜੀ ਮਸ਼ਹੂਰ ਹੋਈ ਸੀ। ਮੁਹੰਮਦ ਇਜ਼ਹਾਰ ਆਲਮ ਨੂੰ ਤਰੱਕੀਆਂ ਕਿਹਨੇ ਦਿੱਤੀਆਂ? ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਸਿਆਸਤ ਦੇ ਵਿੱਚ ਕੌਣ ਲੈ ਕੇ ਆਇਆ? ਧਾਮੀ ਸਾਹਿਬ, ਜਿਹਦੇ ਤੁਸੀਂ ਸਿਪਾਹੀ ਹੋ, ਉਹੀ ਲੈ ਕੇ ਆਏ। ਅੱਜ ਜਿਹੜਾ ਸਵਾਲ ਹੈ ਧਾਮੀ ਸਾਹਿਬ, ਤੁਸੀਂ ਸਵਾਲ ਤੋਂ ਬਚ ਰਹੇ ਹੋ। ਸਵਾਲ ਸਿਰਫ ਇੱਕੋ ਆ ਕਿ 328 ਸਰੂਪ ਕਿੱਥੇ ਨੇ, ਜਿਨ੍ਹਾਂ ਨੂੰ 2020 ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਲੱਭ ਸਕੀ। ਈਸ਼ਰ ਸਿੰਘ ਦੀ ਰਿਪੋਰਟ ਦੇ ਬਾਰੇ ਦੇ ਵਿੱਚ ਜੇ ਜ਼ਿਕਰ ਕਰ ਲਈਏ, ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਸਫਾ ਨੰਬਰ 162 ਦੇ ਉੱਤੇ ਇਹ ਚੀਜ਼ ਦਰਜ ਹੈ ਧਾਮੀ ਸਾਹਿਬ ਕਿ ਜਿਹੜੇ ਲੋਕਾਂ ਦੇ ਨਾਮ ਆਏ ਆ ਕਿ ਉਹ ਸ਼ਾਮਲ ਨੇ ਇਹਦੇ ਵਿੱਚ, ਉਹਨਾਂ ਦਾ ਕਿਸੇ ਦਾ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ, ਕਿਉਂਕਿ ਉਹ ਅਸਤੀਫਾ ਦੇ ਕੇ ਬਚਣ ਦੀ ਕੋਸ਼ਿਸ਼ ਕਰਨਗੇ ਔਰ ਗੱਲ ਸਾਰੀ ਹੇਠਲਿਆਂ ਤੇ ਆ ਜਾਊਗੀ। ਰੂਪ ਸਿੰਘ ਜੀ ਦਾ ਅਸਤੀਫਾ ਧਾਮੀ ਸਾਹਿਬ ਨੇ ਪ੍ਰਵਾਨ ਕੀਤਾ, ਨਾ ਸਿਰਫ ਅਸਤੀਫਾ ਪ੍ਰਵਾਨ ਕੀਤਾ ਬਲਕਿ ਉਹਦੇ ਬਣਦੇ ਫੰਡਸ ਦੇ ਕੇ ਉਹਨੂੰ ਵਿਦੇਸ਼ ਦੇ ਵਿੱਚ ਤੋਰ ਦਿੱਤਾ ਗਿਆ। ਕਿਉਂ? ਕਿਉਂਕਿ ਬਚਾਉਣਾ ਖਾਸ ਬੰਦਿਆਂ ਨੂੰ ਸੀ, ਖਾਸ ਬੰਦਿਆਂ ਨੂੰ ਬਚਾਉਣ ਦੇ ਵਾਸਤੇ ਹੀ ਸਾਰਾ ਕੁਝ ਜਿਹੜਾ ਉਹ ਕੀਤਾ ਜਾ ਰਿਹਾ।
ਜਿਹੜੀ ਪ੍ਰੈਸ ਕਾਨਫਰੰਸ ਧਾਮੀ ਸਾਹਿਬ ਕੱਲ ਕਰ ਰਹੇ ਸੀ, ਜਿਹੜੀ ਪਾਰਟੀ ਦੇ ਸਿਪਾਹੀ ਨੇ ਧਾਮੀ ਸਾਹਿਬ, ਉਹਨਾਂ ਦਾ ਇੱਕ ਚੈਨਲ ਵੀ ਹੈ, ਉਹਦੇ ਉੱਤੇ ਜਦੋਂ ਕੋਹਲੀ ਦਾ ਨਾਮ ਆਇਆ, ਮੈਂ ਸਵੇਰੇ ਇੱਕ ਸੀਨੀਅਰ ਪੱਤਰਕਾਰ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਉਹ ਮਿਊਟ ਕਰਤਾ। ਜਦੋਂ ਇਹਨਾਂ ਦੇ ਪੇਜਾਂ ਦੇ ਉੱਤੇ ਉਹ ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਜਦੋਂ ਕੋਹਲੀ ਦਾ ਨਾਮ ਆਇਆ, ਉਸੇ ਵੇਲੇ ਆਵਾਜ਼ ਜਿਹੜੀ ਉੱਥੋਂ ਮਿਊਟ ਕਰਤੀ ਵੀ ਹਾਏ ਕਿਤੇ ਕੋਹਲੀ ਦਾ ਨਾਮ ਨਾ ਸਾਹਮਣੇ ਆ ਜਾਏ। ਕੋਹਲੀ ਦਾ ਨਾਮ ਕਿਉਂ ਨਾ ਸਾਹਮਣੇ ਆ ਜਾਏ? ਕਿਉਂਕਿ ਕੋਹਲੀ ਸ਼ਾਇਦ ਇਹਨਾਂ ਦੇ ਬਹੁਤ ਵੱਡੇ ਭੇਤ ਲਈ ਬੈਠਾ, ਉਹ ਤਾਂ ਹੁਣ ਐਸਆਈਟੀ ਜਿਹੜੀ ਆ ਉਹ ਭੇਤ ਖੋਲੂਗੀ। ਧਾਮੀ ਸਾਹਿਬ, ਜਿਹੜੀ ਈਸ਼ਰ ਸਿੰਘ ਜੀ ਦੀ ਰਿਪੋਰਟ ਸੀ ਉਹਦੇ ਵਿੱਚ ਹੀ ਇਹ ਸ਼ਾਮਲ ਸੀ ਕਿ 75% ਜਿਹੜੇ ਉਹਨੂੰ ਪੇਮੈਂਟ ਗਈ ਆ ਉਹ ਵਾਪਸ ਲਈ ਜਾਵੇ। ਔਰ ਤੁਸੀਂ ਕਹਿੰਦੇ ਹੋ ਕਿ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਉਹ ਮੈਟਰ ਹੈ। ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ 5 ਸਾਲਾਂ ਦੇ ਦੌਰਾਨ ਇਸ ਮਾਮਲੇ ਦੇ ਉੱਤੇ ਕੀ ਕਰ ਸਕਿਆ? ਕਿਉਂਕਿ ਜਿਹੜੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਉੱਤੇ ਬੈਠੇ ਨੇ, ਜਿਹੜੀ ਪਾਰਟੀ ਦੇ ਤੁਸੀਂ ਸਿਪਾਹੀ ਹੋ, ਉਸ ਪਾਰਟੀ ਦੇ ਜਿਹੜੇ ਮੁੱਖ ਬੁਲਾਰੇ ਨੇ ਉਹਦੇ ਪਿਤਾ ਜੀ ਨੇ। ਇਹ ਵੰਡੀਆਂ ਹੀ ਆਪਸ ਦੇ ਵਿੱਚ ਉਸ ਤਰੀਕੇ ਦੇ ਨਾਲ ਸਾਰੀਆਂ ਜਿੰਨੀਆਂ ਅਹਿਮ ਅਹੁਦੇ ਨੇ ਉਹ ਵੰਡੇ ਹੋਏ ਨੇ ਉੱਥੇ। ਇਹੀ ਤਾਂ ਸਵਾਲ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਜਿਹੜੀ ਸੰਗਤ ਹੈ ਉਹ ਪੁੱਛ ਰਹੀ ਹੈ। 5 ਸਾਲਾਂ ਦੇ ਵਿੱਚ ਇੱਕ ਬੰਦੇ ਤੋਂ ਤੁਸੀਂ ਉਹ ਪੈਸੇ ਵਾਪਸ ਨਹੀਂ ਕਰਵਾ ਸਕੇ ਜਿਹੜੇ ਗੁਰੂ ਕੀ ਗੋਲਕ ਦੇ ਵਿੱਚੋਂ ਗਏ ਨੇ। ਸੰਗਤ ਜਿਹੜੀ 10-10 ਰੁਪਏ 20-20 ਰੁਪਏ ਉੱਥੇ ਟੇਕਦੀ ਆ, ਉਹਦੇ ਵਿੱਚੋਂ ਉਹ 10 ਕਰੋੜ ਰੁਪਈਆ ਗਿਆ ਹੋਇਆ, ਉਹਦੇ ਚੋਂ 7.5 ਕਰੋੜ ਰੁਪਈਆ ਵਾਪਸ ਦੇਣਾ ਸੀ। ਕੋਹਲੀ ਦੇ ਵਾਸਤੇ 7.5 ਕਰੋੜ ਰੁਪਈਆ ਵਾਪਸ ਦੇਣਾ ਕਿੱਡੀ ਕੁ ਵੱਡੀ ਰਕਮ ਸੀ, ਪਰ ਉਹਨੂੰ ਨੁਕਸਾਨ ਨਾ ਹੋਵੇ ਇਸ ਕਰਕੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੇ ਵੀ ਇਹਦੇ ਉੱਤੇ ਕੁਝ ਨਹੀਂ ਕੀਤਾ, ਕਿਉਂਕਿ ਉੱਥੇ ਤੁਹਾਡੇ ਖਾਸ ਜਿਹੜੇ ਵਿਅਕਤੀ ਉਹ ਬੈਠੇ ਹੋਏ ਨੇ, ਤੁਹਾਡੇ ਜਿਹੜੇ ਬੁਲਾਰੇ ਨੇ ਉਹਦੇ ਪਿਤਾ ਸ਼੍ਰੀ ਨੇ। ਤੇ ਜੇ ਮੈਂ ਗਲਤ ਨਹੀਂ ਤਾਂ ਤੁਸੀਂ ਪੱਤਰਕਾਰ ਹੋ, ਇਹੋ ਜਿਹੇ ਚੇਤੇ ਤਾਂ ਤੁਹਾਡੇ ਵੀ ਬੜੇ ਹੁੰਦੇ ਨੇ। ਇੱਕ ਵਾਰੀ ਉਹ ਸਮੇਧ ਸੈਣੀ ਹੋਰਾਂ ਵਾਲੇ ਮਾਮਲੇ ਦੇ ਵਿੱਚ ਵੀ ਅਦਾਲਤ 'ਚ ਪੇਸ਼ ਹੋ ਗਏ ਸੀ, ਬੜੀ ਕੰਟਰੋਵਰਸੀ ਜਿਹੜੀ ਉਹ ਚੱਲੀ ਸੀ, ਕਿਉਂਕਿ ਸਮੇਧ ਸੈਣੀ ਨੂੰ ਮੂਹਰੇ ਲਿਆਉਣ ਵਾਲੇ ਕੌਣ ਸੀ ਤੁਹਾਨੂੰ ਸਭ ਨੂੰ ਪਤਾ ਜੀ। ਔਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਕਾਨੂੰਨ ਦੀ ਸਾਨੂੰ ਲੋੜ ਨਹੀਂ, ਪੁਲਿਸ ਦੀ ਸਾਨੂੰ ਲੋੜ ਨਹੀਂ, ਧਾਮੀ ਸਾਹਿਬ ਜਦੋਂ 1 ਜੂਨ 2015 ਦੇ ਵਿੱਚ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਹੈ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ? ਉਸ ਬੀੜ ਦੀ ਬਾਅਦ ਦੇ ਵਿੱਚ ਨਵੰਬਰ ਦੇ ਵਿੱਚ ਬੇਅਦਬੀ ਹੁੰਦੀ ਹੈ, ਇਹਦੇ ਡਿਊਰਿੰਗ ਪੋਸਟਰ ਲੱਗਦੇ ਨੇ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ ਕਿ ਸਾਨੂੰ ਪੁਲਿਸ ਦੀ ਲੋੜ ਨਹੀਂ, ਸਾਨੂੰ ਕਿਸੇ ਕਾਨੂੰਨ ਦੀ ਲੋੜ ਨਹੀਂ?
ਬਾਅਦ ਚੋਂ ਬੇਅਦਬੀ ਹੁੰਦੀ ਹੈ, ਉਹਦੇ ਅੰਗ ਜਿਹੜੇ ਉਹ ਥਾਂ ਥਾਂ ਤੇ ਖਿਲਾਰੇ ਜਾਂਦੇ ਆ। ਪੰਜਾਬ ਦੇ ਵਿੱਚ 15 ਦੇ ਵਿੱਚ ਕਈ ਹੋਰ ਥਾਵਾਂ ਤੇ ਬੇਅਦਬੀ ਹੁੰਦੀ ਆ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹੜਾ ਐਕਸ਼ਨ ਲਿਆ? ਉਹਦੀ ਕਿਹੜੀ ਪੁਲਿਸ ਨੇ ਜਿਹੜੀਆਂ ਸੀ ਉਹ ਅਰੈਸਟ ਕੀਤੀਆਂ ਤੇ ਉਹਦੀ ਕਿਹੜੀ ਪੁਲਿਸ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਹੜੀ ਪੁਲਿਸ ਨੇ FIR ਜਿਹੜੀਆਂ ਉਹ ਦਰਜ ਕੀਤੀਆਂ? ਕਿਉਂਕਿ ਤੁਸੀਂ ਕਹਿੰਦੇ ਹੋ ਕਿ ਪੁਲਿਸ ਦੀ ਕਿਸੇ FIR ਦੀ ਸਾਨੂੰ ਜ਼ਰੂਰਤ ਨਹੀਂ ਹੈ। ਕੋਟਕਪੂਰਾ ਦੇ ਬੱਤੀਆਂ ਵਾਲਾ ਚੌਂਕ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਲੋਕ ਬੈਠੇ ਵਿਰੋਧ ਕਰ ਰਹੇ ਸੀ ਇਹਨਾਂ ਬੇਅਦਬੀਆਂ ਦਾ, ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ। ਉਹ ਗੁਰਸਿੱਖ ਸਨ। ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਉਹ ਗੁਰਸਿੱਖ ਸਨ। ਉਹ ਵਿਰੋਧ ਕਾਹਦਾ ਕਰ ਰਹੇ ਸੀ, ਉਹ ਤੁਹਾਨੂੰ ਵੀ ਪਤਾ। ਉਸ ਮਾਮਲੇ 'ਚ, ਉਸ ਕੇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਨਾਮ ਵੀ ਹੈ, ਉਹਦੇ ਵਿੱਚ ਸੁਮੇਧ ਸੈਣੀ ਹੋਰਾਂ ਦਾ ਨਾਮ ਵੀ ਹੈ FIR 'ਚ, ਉਹਦੇ ਵਿੱਚ ਚਰਨਜੀਤ ਸ਼ਰਮਾ ਹੋਰਾਂ ਦਾ ਨਾਮ ਵੀ ਹੈ, ਉਹਦੇ ਵਿੱਚ ਉਮਰਾ ਨੰਗਲ ਹੋਰਾਂ ਦਾ ਨਾਮ ਵੀ ਹੈ। ਇਹ ਸਾਰੇ ਦੇ ਸਾਰੇ ਸਣੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪੰਜਾਬ ਹਰਿਆਣਾ ਹਾਈ ਕੋਰਟ ਦੀਆਂ ਜ਼ਮਾਨਤਾਂ ਦੇ ਉੱਤੇ ਨੇ। ਇਹਨਾਂ ਸਭ ਦੀਆਂ ਜ਼ਮਾਨਤਾਂ ਜਿਹੜੀਆਂ ਸੀ ਉਹ ਰੱਦ ਹੋਈਆਂ ਸੀ ਫਰੀਦਕੋਟ ਤੋਂ। ਤੋਂ ਉਦੋਂ ਕਾਨੂੰਨ ਜਿਹੜਾ ਸੀ ਉਹਨੇ ਕੰਮ ਕੀਤਾ ਤੇ ਇਸੇ ਕਰਕੇ ਉਸੇ ਕਾਨੂੰਨ ਤੋਂ ਜਿਹੜੀਆਂ ਸੀ ਉਹ ਜ਼ਮਾਨਤਾਂ ਲੈਣੀਆਂ ਪਈਆਂ। ਤੁਸੀਂ ਇਹ ਨਾ ਕਹੋ ਕਿ ਤੁਹਾਨੂੰ ਜ਼ਰੂਰਤ ਨਹੀਂ ਹੈ। ਜਿਹੜਾ ਐਕਟ ਹੈ ਉਹਦੇ ਵਿੱਚ ਹੈ ਦਰਜ ਕਿ ਜਿਹੜੀ ਸ਼ਿਕਾਇਤ ਆ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲ ਜਾਊਗੀ, ਉੱਥੇ ਨਹੀਂ ਹੁੰਦਾ ਤੇ ਫਿਰ ਉਹ ਪੁਲਿਸ ਦੇ ਕੋਲੇ ਜਾਊਗੀ। ਪੜ੍ਹ ਲੈਣਾ ਇੱਕ ਵਾਰੀ ਫੇਰ ਜਿਹੜਾ ਜੀ, ਕਈ ਵਾਰੀ ਚੇਤਾ ਭੁੱਲ ਜਾਂਦਾ। ਪੈਸੇ ਜਿਹੜੇ ਸੀ ਉਹ ਵਾਪਸ ਕਿਉਂ ਨਹੀਂ ਕਰਵਾ ਸਕਿਆ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ, ਇਹ ਮੈਂ ਤੁਹਾਨੂੰ ਜਿਹੜਾ ਜੀ ਉਹ ਪੁੱਛਣਾ ਚਾਹੁੰਦਾ। ਇੱਕ ਮੈਂ ਸਵਾਲ ਪਿਛਲੇ ਦਿਨਾਂ ਦੇ ਵਿੱਚ ਕੀਤਾ ਸੀਗਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਵੇਲੇ ਇਹ ਜਿਹੜੀ ਮੰਗ ਉੱਠੀ ਸੀਗੀ ਕਿ ਇੱਕ ਚੈਨਲ ਜਿਹੜਾ ਫ੍ਰੀ ਟੂ ਏਅਰ ਸਥਾਪਿਤ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਉਦੋਂ ਆਦੇਸ਼ ਦਿੱਤੇ ਸੀ। ਉਸ ਚੈਨਲ ਦਾ ਕੀ ਬਣਿਆ? ਤੁਹਾਨੂੰ ਡਰ ਇਸ ਗੱਲ ਦਾ ਹੈ ਕਿ ਮਿਸਟਰ ਕੋਹਲੀ ਜਿਹੜਾ ਅਰੈਸਟ ਹੋਇਆ, ਉਹ ਜਿਹੜੇ ਚੈਨਲ ਗੁਰਬਾਣੀ ਟੈਲੀਕਾਸਟ ਕਰਦੇ ਨੇ ਵਿਦੇਸ਼ਾਂ ਦੇ ਵਿੱਚ, ਕੋਈ ਉਹਦਾ ਲਿੰਕ ਤਾਂ ਨਹੀਂ ਤੁਹਾਨੂੰ ਡਰ ਲੱਗ ਰਿਹਾ ਕਿ ਉਹ ਨਾ ਕਿਤੇ ਬਾਹਰ ਆ ਜਾਏ? ਕਿਉਂਕਿ ਕਿਸੇ ਹੋਰ ਚੈਨਲ ਦੇ ਉੱਤੇ ਗੁਰਬਾਣੀ ਟੈਲੀਕਾਸਟ ਨਾ ਹੋਵੇ, ਤੁਸੀਂ ਇੱਕ ਸਿਪਾਹੀ ਬਣ ਕੇ ਉਸ ਪੋਲੀਟੀਕਲ ਪਾਰਟੀ ਦੇ ਮਾਲਕਾਂ ਦਾ ਸਾਥ ਦੇ ਰਹੇ ਹੋ ਕਿ ਕਿਤੇ ਇਹ ਉਹਦੇ ਕਿਤੇ ਕਮਾਈ ਦੇ ਵਿੱਚ ਜਿਹੜਾ ਜੀ ਉਹ ਫਰਕ ਨਾ ਪੈ ਜਾਵੇ। ਮੇਨ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹੀ ਜ਼ਿਆਦਾ ਜਿਹੜੀਆਂ ਉਹ ਕਰਨੀਆਂ ਸੀਗੀਆਂ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਰਨੀ ਹੈ ਕਿ ਧਾਮੀ ਸਾਹਿਬ, ਬੇਸ਼ੱਕ ਤੁਸੀਂ ਅੰਮ੍ਰਿਤਸਰ ਦੇ ਵਿੱਚ ਅਗਲੀ ਪ੍ਰੈਸ ਕਾਨਫਰੰਸ ਕਰੋ, ਚੰਡੀਗੜ੍ਹ ਦੇ ਪੱਤਰਕਾਰ ਬੈਠੇ ਨੇ, ਇਹ ਤਾਂ ਚਾਹਣਗੇ ਕਿ ਇੱਕ ਵਾਰੀ ਫੇਰ ਤੁਸੀਂ ਇੱਥੇ ਆਓ। ਇੱਥੇ ਆ ਕੇ ਇੱਕ ਗੱਲ ਦਾ ਜਵਾਬ ਜਿਹੜਾ ਜੀ ਉਹ ਧਾਮੀ ਸਾਹਿਬ ਜ਼ਰੂਰ ਦੇਣਾ, ਮੈਂ ਤੁਹਾਡੇ ਤੋਂ ਸਤਿਕਾਰ ਸਹਿਤ ਜਿਹੜਾ ਜੀ ਉਹ ਪੁੱਛਦਾ। ਇੱਕ ਡਾਇਰੀ ਹੈ ਤੁਹਾਡੇ ਕੋਲੇ, ਉਸ ਡਾਇਰੀ ਦੇ ਵਿੱਚ ਬੇਅਦਬੀ ਵਾਲਾ ਮਾਮਲਾ ਜਿਹੜਾ ਇਹ 328 ਸਰੂਪ ਵਾਲਾ ਮਾਮਲਾ ਹੈ, ਉਹ ਸਾਰਾ ਕੁਝ ਦਰਜ ਹੈ ਉਸ ਡਾਇਰੀ ਦੇ ਵਿੱਚ। ਤੁਸੀਂ ਉਹ ਡਾਇਰੀ ਜਿਹੜੀ ਆ ਉਹ ਲੁਕੋ ਕੇ ਕਿਉਂ ਰੱਖੀ ਹੋਈ ਆ? ਕਿਤੇ ਤੁਹਾਡੀ ਪ੍ਰਧਾਨਗੀ ਜਿਹੜੀ ਆ ਉਸ ਡਾਇਰੀ ਦੇ ਉੱਤੇ ਤਾਂ ਨਹੀਂ ਟਿਕੀ ਹੋਈ? ਅਗਲੀ ਵਾਰੀ ਜਿਹੜੀਆਂ ਐਸ.ਜੀ.ਪੀ.ਸੀ. ਨੇ FIR ਦਰਜ ਕਰਵਾਈਆਂ ਨੇ, ਉਹ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਕੋਈ ਸਵਾਲ ਹੈ ਤੁਹਾਡਾ?
ਪੰਨੂ ਸਾਹਿਬ, ਇੱਕੋ ਗੱਲ ਉਹ ਕਹੀ ਜਾਂਦੇ ਬਾਰ-ਬਾਰ ਐਸ.ਜੀ.ਪੀਸੀ।